ਇਸ ਵਿਸ਼ੇ 'ਤੇ ਗੱਲ ਕਰਾਂਗੇ ਕਿ ਮੈਂ ਹੋਟਲ ਮੈਨੇਜਮੈਂਟ ਦੀ ਡਿਗਰੀ ਕੀਤੀ ਹੋਈ ਹੈ ਔਰ ਉੱਥੇ ਹੀ ਮੈਂ ਜੌਬ ਕਰਦੀ ਹਾਂ, ਪਰ ਅੱਜ ਦੇ ਜੋ ਹਾਲਾਤ ਚੱਲ ਰਹੇ ਨੇ, ਬਹੁਤ ਸਾਰਾ ਜੋ ਸਟਾਫ ਉਹਨੂੰ ਘਰ ਭੇਜ ਦਿੱਤਾ ਗਿਆ ਹੈ। ਜੋ ਪ੍ਰਾਈਵੇਟ ਅਦਾਰੇ ਆ, ਉੱਥੇ ਬਹੁਤ ਜ਼ਿਆਦਾ ਇਹਨਾਂ ਅੱਜ ਦੇ ਸਮੇਂ ਦਾ ਜੋ ਪ੍ਰਭਾਵ ਆ, ਉਹ ਪੈ ਰਿਹਾ ਹੈ। ਸੋ ਜੋ ਪੰਜਾਬ ਆ, ਜੇਕਰ ਅਸੀਂ ਪੰਜਾਬ ਦੇ ਇਤਿਹਾਸ ਨੂੰ ਦੇਖਦੇ ਹਾਂ ਤਾਂ ਹਮੇਸ਼ਾ ਇਹਨਾਂ ਹਾਲਾਤਾਂ ਦੇ ਵਿੱਚ ਹੀ ਰਿਹਾ ਹੈ। ਜੇਕਰ ਜਦੋਂ ਵੀ ਤੁਹਾਨੂੰ ਕਿਤੇ ਟਾਈਮ ਮਿਲਦਾ ਹੈ ਫਰੀਡਮ ਵਾਲਾ ਜਾਂ ਪੈਸਾ ਕਮਾਉਣ ਵਾਲਾ ਜਾਂ ਆਪਣੇ ਆਪ ਨੂੰ ਡਿਵੈਲਪ ਕਰਨ ਵਾਲਾ, ਤਾਂ ਹਮੇਸ਼ਾ ਹੀ ਆਪਣੇ ਆਪ ਨੂੰ ਡਿਵੈਲਪ ਔਰ ਸਿਕਿਉਰ ਕਰਨ ਦੀ ਜ਼ਰੂਰਤ ਹੈ, ਕਿਉਂਕਿ ਦੇਖਦੇ ਹਾਂ ਕਿ ਅੱਜ ਦੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਪ੍ਰਾਈਵੇਟ ਜੋ ਅਦਾਰੇ ਆ, ਉਹ ਬੰਦ ਕੀਤੇ ਗਏ ਨੇ ਔਰ ਜੋ ਸਰਕਾਰੀ ਹੈ, ਚਲੋ ਸਰਕਾਰੀ ਵਾਲਿਆਂ ਨੂੰ ਕੋਈ ਇੰਨਾ ਫਰਕ ਨਹੀਂ ਪੈਂਦਾ, ਉਹਨਾਂ ਨੂੰ ਪੈਸਾ ਤਾਂ ਵੀ ਆਈ ਜਾਏਗਾ, ਲੇਕਿਨ ਜੋ ਪ੍ਰਾਈਵੇਟ, ਜੋ ਲੋਕ ਉਹੀ ਕਮਾਉਂਦੇ, ਉਹੀ ਖਾਂਦੇ, ਤਾਂ ਉਹਨਾਂ ਲੋਕਾਂ ਲਈ ਇਹ ਸਮਾਂ ਬਹੁਤ ਜ਼ਿਆਦਾ ਮਾੜਾ ਚੱਲ ਰਿਹਾ ਹੈ, ਤਾਂ ਆਉਣ ਵਾਲਾ ਸਮਾਂ ਹੋਰ ਬਹੁਤ ਮਾੜਾ ਹੋ ਸਕਦਾ ਹੈ। ਸੋ ਜਿੰਨਾ ਵੀ ਅੱਜ ਇਹੀ ਮੈਂ ਇਸ ਵੀਡੀਓ ਰਾਹੀਂ ਮੈਸੇਜ ਦੇਣਾ ਚਾਹਾਂਗੀ ਕਿ ਜੇਕਰ ਤੁਸੀਂ ਕਿਸੇ ਨੂੰ ਪੈਸਾ ਦਿੱਤਾ ਹੈ ਉਧਾਰ, ਤਾਂ ਉਹ ਪੈਸਾ ਵਾਪਸ ਲਓ। ਜੇਕਰ ਤੁਸੀਂ ਆਪਣੇ ਘਰ ਦੇ ਵਿੱਚ ਖਾਣ, ਪੰਜਾਬੀਆਂ ਨੂੰ ਜੋ ਪੰਜਾਬ ਦੇ ਵਿੱਚ ਰਹਿੰਦੇ ਮਾਝੇ ਵਾਲੇ, ਉਹ ਹਮੇਸ਼ਾ ਹੀ ਹਰ ਸਿਚੁਏਸ਼ਨ ਨਾਲ ਲੜਨ ਲਈ।